ਅਮਨ ਕੋ ਕਿਸੇ ਨੂੰ ਉੱਤੇ ਨਾ ਆਉਣ ਦਿਓ, ਕਿਸੇ ਨੂੰ ਉੱਤੇ ਨਾ ਆਉਣ ਦਿਓ ਜਾ।
ਆਓ ਥੱਲੇ ਚੱਲੀਏ ਯਾਰ, ਥੱਲੇ ਆ ਜਾਓ, ਥੱਲੇ ਆ ਜਾਓ।
ਇੱਕ ਅਠਾਰਾਂ ਸਾਲ ਦੇ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸ ਦਈਏ ਕਿ ਰਿਸ਼ਤੇਦਾਰਾਂ ਦੀ ਕਿਸੇ ਦੇ ਨਾਲ ਆਪਸ ਦੇ ਵਿੱਚ ਲਾਗਤਬਾਜ਼ੀ ਸੀ ਤੇ ਇਸੀ ਦੌਰਾਨ ਕਿਹਾ ਜਾ ਰਿਹਾ ਹੈ ਕਿ ਇੱਕ ਮੁੰਡਾ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦਾ ਹੈ ਤਾਂ ਜਿਨ੍ਹਾਂ ਨਾਲ ਖੁੰਦਕ ਚੱਲ ਰਹੀ ਹੁੰਦੀ ਹੈ, ਉਹਨਾਂ ਦੇ ਵੱਲੋਂ ਕੁਝ ਬੰਦਿਆਂ ਦੇ ਨਾਲ ਮਿਲ ਕੇ ਉਸ ਨੌਜਵਾਨ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦਾ ਕੋਈ ਵੀ ਕਸੂਰ ਨਹੀਂ ਹੁੰਦਾ। ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਮੁੰਡੇ ਤੇ ਹਮਲਾ ਕੀਤਾ ਗਿਆ, ਜਿਸ ਦੇ ਕਾਰਨ ਉਹ ਕਾਫੀ ਜ਼ਿਆਦਾ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ ਤੇ ਉਸ ਨੂੰ ਜਦੋਂ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਤਾਂ ਇੱਥੇ ਇਲਾਜ ਦੇ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਜੋ ਮੁੰਡਾ ਹੈ, ਉਸਦੇ ਪਿਤਾ ਦਾ ਕਹਿਣਾ ਹੈ ਕਿ ਪੁਲਿਸ ਨੂੰ ਵੀ ਇਸ ਘਟਨਾ ਸੰਬੰਧੀ ਸ਼ਿਕਾਇਤ ਕੀਤੀ ਗਈ ਸੀ, ਪਰ ਪੁਲਿਸ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਇਸ ਦੌਰਾਨ ਮੁੰਡੇ ਦੇ ਪਿਤਾ ਨੇ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਜੇਕਰ ਜਲਦ ਤੋਂ ਜਲਦ ਕਾਤਲਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਐਸਐਸਪੀ ਦਫ਼ਤਰ ਦੇ ਵਿੱਚ ਧਰਨਾ ਲਗਾਉਣਗੇ ਅਤੇ ਨਾਲ ਹੀ ਉਸਨੇ ਕਿਹਾ ਕਿ ਲਾਸ਼ ਵੀ ਮੁੰਡੇ ਦੀ ਐਸਐਸਪੀ ਦਫ਼ਤਰ ਦੇ ਵਿੱਚ ਹੀ ਰੱਖੀ ਜਾਵੇਗੀ। ਤਾਂ Gurdaspur ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਖੁੰਦਕ ਕਿਸੇ ਦੀ ਭੁਗਤਣੀ ਕਿਸੇ ਨੂੰ ਪਈ ਹੈ। ਅਠਾਰਾਂ ਸਾਲ ਦੇ ਮੁੰਡੇ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਹੈ, ਜੋ ਕਿ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ।
ਮੇਰਾ ਨਾਮ ਜਸਪਾਲ ਕੁਮਾਰ ਹੈ ਜੀ।
ਕੀ ਨਾਮ ਪੁੱਤ ਦਾ?
ਮੇਰੇ ਮੁੰਡਿਆਂ ਦਾ ਜੋਨ ਵਾਲਾ ਸੀ, ਅਠਾਰਾਂ ਸਾਲ।
ਕਿੰਨੀ ਉਮਰ ਸੀ ਉਹਦੀ? ਕੀ ਗੱਲ ਹੋਈ ਸੀ?
ਗੱਲ ਕੀ ਹੋਈ ਆ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਉਹਨੂੰ ਟ- ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਸਾਡਾ ਮੇਰਾ ਮੁੰਡਾ ਮਰ ਗਿਆ।
ਕਿੰਨੀ ਤਰੀਕ ਕਿੰਨੀ ਤਰੀਕ ਨੂੰ ਲੜਾਈ ਹੋਈ ਸੀ?
ਇਹ ਚੌਵੀ ਤਰੀਕ ਨੂੰ ਲੜਾਈ ਹੋਈ ਸੀਗੀ।
ਹਾਂ, ਸੱਟ ਕਿੱਥੇ ਵੱਜੀ ਸੀ?
ਸੱਟ ਵੱਜੀ ਸਿਰ ਦੇ ਵਿੱਚ ਵੱਜੀ, ਸਿਰ ਦੇ ਵਿੱਚ ਵੱਜੀ ਸੱਟ ਦੇ ਵਿੱਚ, ਸਿਰ 'ਚ ਵੱਜੀ ਸੱਟ।
ਡੈਥ ਕਦੋਂ ਹੋਈ ਆ?
ਹਾਂਜੀ, ਆ ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ ਘੰਟਾ ਅੱਧਾ ਘੰਟਾ ਹੋਇਆ ਵਾ।
ਡੈਥ ਹਾਂ,
ਛੇ ਵਜੇ ਆਨੇ ਆ, ਹੁਣੇ ਹੋਈ, ਅੱਧਾ ਘੰਟਾ ਘੰਟਾ ਹੋਇਆ।
ਕਿੱਦਾਂ ਕੀ ਤੁਹਾਨੂੰ ਕੀ ਚਾਹੁੰਦੇ ਹੋ ਤੁਸੀਂ?
ਮੈਂ ਕੀ ਚਾਹੁੰਦਾ, ਮੇਰੇ ਮੈਨੂੰ ਇਨਸਾਫ। ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ ਐਸਐਚਓ ਨੇ ਸੁਣੀ, ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪ- ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ ਚਾਹੀਦਾ। ਮੇਰਾ ਮੁੰਡਾ ਮਰ ਗਿਆ ਬਸ।
ਮੈਨੂੰ ਇਨਸਾਫ ਚਾਹੀਦਾ। ਮੈਨੂੰ ਐਸਐਸਪੀ ਦਫ਼ਤਰ, ਐਸਐਸਪੀ ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਵੀ ਮੇਰਾ ਉਹ ਤਿੰਨ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਝ ਹੋਵੇ। ਮੈਨੂੰ ਬਸ ਇੱਥੇ ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ ਤੇ ਨਾਲੇ ਮੈਂ ਉੱਥੇ ਐਸਐਸਪੀ ਦਫ਼ਤਰ ਮੈਂ ਆਪਣੀ ਲਾਸ਼ ਨੂੰ ਮੁੰਡੇ ਦੀ ਨੂੰ ਮੈਂ ਫੂਕਣਾ ਨਹੀਂ ਹੈ। ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ। ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ, ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਤੇ ਸਾਰੇ ਤੇ ਪਰਚਾ ਤਿੰਨ ਸੌ ਦੋ ਦਾ ਪਰਚਾ ਤੇ ਤਿੰਨ ਸੌ ਸੱਤ ਦਾ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ। ਬਸ ਮੇਰੀ ਇਹ ਐਸਐਚਓ ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ ਉਹ ਅੱਗੇ ਨਾਂ ਲਿਖਾਉਂਦੇ, ਤੇ ਐਸਐਚਓ ਕਹਿੰਦਾ ਨਾ ਹਿਸਾਬ ਨਾਲ ਲਿਖਾਈ, ਮੈਂ ਨਹੀਂ ਨਾ ਕਹਿੰਦਾ ਯਾਰ ਦੇਖ ਚੋ ਸੋਚ ਕੇ ਨਾਂ ਲਿਖਾਈ।
ਐਸਐਚਓ ਕੀ ਕਹਿੰਦਾ ਸੀ?
ਮੈਂ ਕਿਹਾ ਸਰ ਜੀ, ਮੈਂ ਨਹੀਂ ਨਾਂ ਲਿਖਾਣੇ ਆ, ਨਾਂ ਲਿਖਾਣੇ ਉਹਨਾਂ ਨੇ। ਮੈਂ ਕਿਹਾ ਮੈਂ ਨਹੀਂ ਨਾਂ ਲਿਖਾਣੇ, ਨਾਂ ਲਿਖਾਣੇ ਉਹਨਾਂ ਨੇ ਜਿਨ੍ਹਾਂ ਨੇ। ਮੈਂ ਤੇ ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ। ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰੇ ਮੁੰਡਾ ਮਰ ਗਿਆ। ਮੈਨੂੰ ਮੈਂ ਐਸਐਸਪੀ ਦਫ਼ਤਰ ਧਰਨਾ ਲਾਣਾ ਜੇ ਮੇਰੇ
ਕਿੰਨੇ ਕਿੰਨੇ ਪੁੱਤ ਸੀ ਤੇ ਕਿੰਨੀਆਂ ਕੁੜੀਆਂ ਤੇਰੀਆਂ?
ਮੇਰੀਆਂ ਦੋ ਕੁੜੀਆਂ ਵਾ, ਮੇਰੇ ਭਰਾਵਾਂ ਚੋਂ ਕੋਈ ਕੁੜੀ ਨਹੀਂ ਆ, ਪੰਜ ਭੈਣਾਂ ਵਾ ਸਾਡੀ ਉਹਨਾਂ ਦੀਆਂ, ਉਦਾਂ ਮੇਰੀਆਂ ਦੋ ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ ਅਠਾਰਾਂ ਸਾਲ ਉਹਦੀ ਉਮਰ ਆ, ਉਮਰ ਸੀਗੀ।
ਕੋਈ ਮੁੰਡਾ ਨਹੀਂ, ਇਕੱਲਾ ਹੀ ਮੁੰਡਾ। ਪੰਜ ਛੇ ਕੁੜੀਆਂ ਆ ਸਾਡੀਆਂ।
ਸਾਡੀਆਂ ਛੇ ਕੁੜੀਆਂ ਸੀਗੀਆਂ। ਹਾਏ।
ਕਿਹੜੇ ਮੂੰਹ ਨਾਲ ਘਰ ਜਾਈਏ, ਘਰ ਜਾਈਏ? ਸਾਰਾ ਕੋਲਿਆ। ਆਏ ਸਰ, ਇੱਕੋ ਹੀ ਇੱਕ ਮੁੰਡਾ ਹੀ, ਕੀ ਕਰਾਂਗੇ?
ਕੱਲਾ ਹੀ ਮੁੰਡਾ ਸੀ ਤੁਹਾਡਾ?
ਕਿਹੜੇ ਮੂੰਹ ਨਾਲ ਘਰ ਜਾਈਏ ਅਸੀਂ?
ਕਿੰਨੇ ਸਾਲ ਦਾ ਸੀ ਉਹ?
ਆਏ ਸਾਢੇ ਸਤਾਰਾਂ ਸਾਲਾਂ ਦਾ, ਅਠਾਰਾਂ ਦਾ ਹੋਇਆ ਨਹੀਂ ਸੀ।
ਨਹੀਂ, ਹੋ ਗਿਆ ਅਠਾਰਾਂ ਦਾ,
ਆਏ ਬਾਰ੍ਹਵੇਂ ਮਹੀਨੇ ਅਠਾਰਾਂ ਦਾ ਹੋਣਾ ਸੀ।
ਬਾਰਾਂ ਮਹੀਨੇ ਅਠਾਰਾਂ ਦਾ ਹੋ ਗਿਆ ਸੀ, ਹੋ ਗਿਆ ਅਠਾਰਾਂ ਦਾ।
ਕੀ ਕੀ ਚਾਹੁੰਦੇ ਹੋ ਤੁਸੀਂ?
ਆਏ ਇਨਸਾਫ ਚਾਹੁੰਦੇ, ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਆਏ ਆੜਾ ਭੋਲਾ ਭੋਰਾ ਜਿਹਾ ਬੱਚਾ ਸਾਡਾ, ਕੋਈ ਇਨਸਾਫ ਨਹੀਂ ਦੇ ਰਹੀ ਆ। ਆਏ ਕੀ ਕਰਨ ਨੂੰ ਲੈ ਕੇ ਜਾਈਏ? ਸਾਡਾ ਕੋਈ ਸਹਾਰਾ ਨਹੀਂ।
ਕੀ ਮੰਗ ਕਰਦੇ ਤੁਸੀਂ?
ਤੇ ਬਹੁਤ ਜ਼ਿਆਦਾ ਸਿਰ ਤੇ ਸੱਟ ਲਾਤੀ ਆ। ਅੱਜ ਚੌਦਾਂ ਦਿਨਾਂ ਬਾਅਦ ਖਤਮ ਹੋ ਗਿਆ, ਹਸਪਤਾਲ ਲਿਆਂਦਾ ਸੀ। ਉਹਨਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ। ਇਕੱਲਾ ਇਕੱਲਾ ਬੱਚਾ ਸੀ ਮਾਂ ਪਿਓ ਦਾ, ਉਹਨਾਂ ਨੂੰ ਇੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਕੀ ਲੱਗਦਾ ਸੀ?
ਭਣੇਵਾਂ।
ਪੁਲਿਸ ਸੁਣਵਾਈ ਨਹੀਂ ਕਰਦੀ?
ਬਿਲਕੁਲ ਨੀ ਸੁਣਵਾਈ ਕਰਦੀ, ਇੱਥੇ ਆਉਂਦੀ ਹੋ ਹਾ ਕੇ ਚਲ ਜਾਂਦੀ ਜੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਚੌਦਾਂ ਬਾਰਾਂ ਤੇਰਾਂ ਦਿਨ ਹੋ ਗਏ ਨੇ।
ਬਾਰ੍ਹਵਾਂ ਦਿਨ ਆ, ਬਾਰ੍ਹਵਾਂ ਦਿਨ।
ਡੈਥ ਹੋ ਗਈ ਹੈ।
ਅੱਜ ਡੈਥ ਹੋ ਗਈ ਜੇ।